ਪੰਜਾਬ ਸਟੇਟ ਡੇਟ ਕੰਟਰੋਲ ਸੁਸਾਇਟੀ ਵੱਲੋਂ ਨੈਕੋ ਦੇ ਜਿਹੜੇ ਨੈਸ਼ਨਲ ਡੇਟ ਕੰਟਰੋਲ ਆਰਗੇਨਾਈਜੇਸ਼ਨ ਆ ਉਹਨਾਂ ਨਾਲ ਮਿਲ ਕੇ ਜੀ ਇਹ ਅਪਰਾਲਾ ਹੈਗਾ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਨ ਦਾ ਇਹਦੇ ਜਿਹੜਾ ਮੇਨ ਹੈਗਾ ਕਿ ਜਿਹੜੇ ਯੂਥ ਦੇ ਵਿੱਚ ਹੈਗਾ ਉਹ ਐਚ ਆਈ ਵੀ ਐids ਦੀ ਜਿਹੜੀ ਇਨਸੀਡੈਂਸ ਹੈ ਉਹ ਕਾਫੀ ਜ਼ਿਆਦਾ ਆਈ ਆ ਪੰਜਾਬ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਤੇ ਉਹਦਾ ਸਭ ਤੋਂ ਵਧੀਆ ਜਿਹੜਾ ਸੋਲੂਸ਼ਨ ਹੈਗਾ ਵੀ ਉੱਥੇ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਉਹਨਾਂ ਦੇ ਟੈਸਟ ਕੀਤੇ ਜਾਣ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਵੇ ਉਹਨਾਂ ਨੂੰ ਸਮਝਾਇਆ ਜਾਵੇ ਕਿ ਬਿਮਾਰੀ ਕਿੱਦਾਂ ਫੈਲਦੀ ਆ ਕਿਉਂਕਿ ਜਿਹੜੀ ਇਹੋ ਜੀਆਂ ਬਿਮਾਰੀਆਂ ਯੂਥ ਨੂੰ ਚਾਹੇ ਉਹ ਐਚਆਈਵੀ ਐਡਜ਼ ਹੋਵੇ ਹੈਪਟਾਈਟਸ ਬੀ ਹੋਵੇ ਸੀ ਹੋਵੇ ਜਾਂ ਡਰੱਗਸ ਦੀ ਪ੍ਰੋਬਲਮ ਹੋਵੇ ਇਹਨਾਂ ਦਾ ਆਪਸ ਵਿੱਚ ਗਹਿਰਾ ਸਬੰਧ ਹੈ ਜਿਹੜੇ ਬੰਦਿਆਂ ਨੂੰ ਜਿਹੜੇ ਇੰਜੈਕਟਿੰਗ ਡਰੱਗ ਯੂਜ਼ਰ ਆ ਉਹਦੇ ਵਿੱਚ ਇਨਸੀਡੈਂਸ ਬਹੁਤ ਜ਼ਿਆਦਾ ਹੈ ਮਤਲਬ 10 12 ਗੁਣਾ ਜ਼ਿਆਦਾ ਦਨ ਜਿਹੜੀ ਰੈਸਟ ਆਫ ਦੀ ਪੋਪੂਲੇਸ਼ਨ ਹੈ ਇਸੇ ਤਰ੍ਹਾਂ ਜਿਹੜੇ ਤੁਹਾਡੇ ਅਨ ਪ੍ਰੋਟੈਕਟਿਡ ਸੈਕਸ ਸੋ ਇਹ ਦੋ ਮੁੱਖ ਕਾਰਨ ਹੈ ਇਹਦੇ ਬਲੱਡ ਟ੍ਰਾਂਸਫਿਊਜ਼ਨ ਦੇ ਵਿੱਚ ਸਕਰੀਨਿੰਗ ਹੋ ਰਹੀ ਹੈ ਸ਼ੇਅਰਿੰਗ ਆਫ ਨੀਡਲਸ ਐਂਡ ਅਨਪ੍ਰੋਟेक्टेड ਸੈਕਸ ਜਿਹੜੇ ਹੈਗੇ ਆ ਦੋ ਲੀਡਿੰਗ ਕੌਜ਼ ਹੈਗੇ ਆ ਇਹਦੇ ਔਰ ਪੰਜਾਬ ਦੇ ਵਿੱਚ ਚਿੰਤਾ ਦਾ ਵਿਸ਼ਾ ਹੈ ਕਿ ਸਾਡੇ ਜਿਹੜੇ ਜ਼ਿਆਦਾ ਕੇਸ ਹੈਗੇ ਆ ਉਹ ਜਿਹੜੇ ਇੰਜੈਕਟਿੰਗ ਡਰੱਗ ਯੂਜ਼ਰ ਚ ਆ ਰਹੇ ਆ ਸੋ ਇਹਨਾਂ ਸਾਰੀਆਂ ਗੱਲਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਉਹਨਾਂ ਦੀ ਟੈਸਟਿੰਗ ਕਰਨਾ ਔਰ ਉਹਨਾਂ ਨੂੰ ਉਹਨਾਂ ਦਾ ਇਲਾਜ ਵੀ ਕਰਨਾ ਜਿਹੜੇ ਜਿਹੜੇ ਪੋਜ਼ਿਟਿਵ ਹੋ ਗਏ ਆ ਉਹਨਾਂ ਦਾ ਇਲਾਜ ਕਰਨਾ ਔਰ ਜਿਹੜੇ ਬਾਕੀ ਜਿਹੜਾ ਨਹੀਂ ਹੈ ਉਹਨਾਂ ਦਾ ਬਚਾਅ ਕਰਨਾ ਸੋ ਇਹ ਟਰਨ ਜਿਹੜੇ ਓਬਜੈਕਟਿਵ ਹੈਗੇ ਆ ਇਹ ਪੰਜਾਬ ਸਟੇਟ ਐids ਕੰਟਰੋਲ ਸੁਸਾਇਟੀ ਨੇ ਜਿਹੜਾ ਸਪੈਸ਼ਲ ਮਹਿਮਾ ਜਿਹੜ ਜਿਹੜੇ ਹੈ ਗਿਆ ਉਹ ਲੋਕਾਂ ਨੂੰ ਜਾਗਰੂਕ ਕਰਨ ਗਿਆ ਟੈਸਟਿੰਗ ਕਰਨ ਗਿਆ ਕਾਉਂਸਲਿੰਗ ਕਰਨ ਗਿਆ ਔਰ ਉਹਨਾਂ ਦਾ ਇਲਾਜ ਵੀ ਕਰ ਦੋਕਟਰ ਸਾਹਿਬ ਇਥੇ ਵੀ ਇਹ ਦੇਖਿਆ ਜਾਂਦਾ ਕਿ ਬਹੁਤ ਸਾਰ ਜਗ੍ਹਾ ਕੋਈ ਏਡਜ਼ ਪੋਜ਼ਿਟਿਵ ਹੋ ਐਚਆਈਵੀ ਪੋਜ਼ਿਟਿਵ ਹੋ ਵੀ ਜਾਂਦਾ ਤਾਂ ਉਹ ਦੱਸਣ ਤੋਂ ਗੁਰੇਜ਼ ਕਰਦੇ ਨੇ ਜਾਂ ਫਿਰ ਕਹਿ ਲਈ ਕਿ ਉਹ ਗੱਲ ਕੱਢਣ ਤੋਂ ਗੁਰੇਜ਼ ਕਰਦੇ ਨੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸੋਸਾਇਟੀ ਦੇ ਵਿੱਚ ਉਹਨਾਂ ਦੀ ਬਦਨਾਮੀ ਹੋ ਜਾਏਗੀ ਇਹਨਾਂ ਚੀਜ਼ਾਂ ਤੋਂ ਬਹੁਤ ਗੁਰੇਜ਼ ਕਰਦੇ ਨੇ ਆਏ ਡਰੱਗਸ ਦਾ ਜਾਂ ਐਡਸ ਦਾ ਜਾਂ ਇਹਨਾਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਜਿਹਦਾ ਇਲਾਜ ਨਾ ਹੋਵੇ ਨਾ ਉਹਦੇ ਨਾਲ ਸਟਿਗਮਾ ਇਹਨੂੰ ਕਹਿੰਦੇ ਆ ਅਸੀਂ ਮਨੁੱਖੀ ਜੀ ਉਹਦੇ ਨਾਲ ਇੱਕ ਟੈਬੂ ਸਟਿਗਮਾ ਅਟੈਚਡ ਹੁੰਦਾ ਤੇ ਉਹ ਬੰਦੇ ਦੱਸਦੇ ਨਹੀਂ ਹੈ ਕਈ ਵਾਰੀ ਕੀ ਹੁੰਦਾ ਕਿ ਵੈਸੇ ਇਲੀਗਲ ਹੈ ਉਹ ਇਹ ਗੱਲ ਮੈਂ ਹਾਈਲਾਈਟ ਕਰਨਾ ਚਾਹੁੰਦਾ ਕਿ ਉਹਨਾਂ ਦੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤੀ ਜਾ ਸਕਦੀ ਜੇ ਉਹਨਾਂ ਨੂੰ ਕੋਈ ਜੌਬ ਵਾਸਤੇ ਐਲੀਜੀਬਲ ਹੈ ਉਹਨਾਂ ਨੂੰ ਜੌਬ ਨਹੀਂ ਡਰਾਇ ਕੀਤੀ ਜਾ ਸਕਦੀ ਔਰ ਇਸ ਕਾਨੂੰਨ ਵੀ ਹੈ ਜੇ ਕੋਈ ਡਿਸਕ੍ਰਿਮੀਨੇਟ ਕਰੇਗਾ ਡਿਸਕ੍ਰਿਮੀਨੇਟ ਤਾਂ ਉਹਦੇ ਖਿਲਾਫ ਐਕਸ਼ਨ ਵੀ ਹੋਏਗਾ ਸੋ ਮੈਂ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਡਿਸਕ੍ਰਿਮੀਨੇਸ਼ਨ ਨਹੀਂ ਕਰਨੀ ਆ ਔਰ ਜੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਜੋ ਸਾਡੇ ਮੁੱਖ ਮੰਤਰੀ ਆ ਉਹ ਆਰਕੀਟੈਕਟ ਰੰਗਲਾ ਪੰਜਾਬ ਦੇ ਔਰ ਇਹਦੇ ਵਾਸਤੇ ਦਿਨ ਰਾਤ ਮਿਹਨਤ ਕਰਦੇ ਆ ਜਿੱਥੇ ਹੋਰ ਬਹੁਤ ਸਾਰੇ ਉਪਰਾਲੇ ਕਰ ਰਹੇ ਆ ਕਿ ਯੂਥ ਨੂੰ ਜੋਬਸ ਦੇਣੀਆਂ এমਪਲॉयਮੈਂਟ ਦੇਣੀਆਂ ਅਚੀ ਐਜੂਕੇਸ਼ਨ ਦੇਣੀਆਂ ਉਹਦੇ ਚੰਗੀ ਸਿਹਤ ਚੰਗੀ ਸਿਹਤ ਵਾਸਤੇ ਜ਼ਰੂਰੀ ਆ ਕਿ ਜਿਹੜੀਆਂ ਨਾਮਰਾਜ਼ ਮਾਰੀਆਂ ਤੋਂ ਬਚਾਇਆ ਜਾਵੇ ਸੋ ਉਹਦੇ ਲਈ ਜਿਹੜਾ ਸਾਡੇ ਸਿਹਤ ਵਿਭਾਗ ਦਾ ਸ਼ਲਾਘਾਯੋਗ ਉਪਰਾਲਾ ਹੈਗਾ ਤੇ ਮੈਂ ਆਈ ਰਿਸਟੋਰ ਮੋਲ ਦਾ ਬੈਸਟ ਚੰਗੀ ਠੀਕ ਹੈ